Leader opposition Pratap Singh Bajwa ਤੱਥਾਂ ਦੇ ਆਧਾਰ ਤੇ ਗੱਲ ਕਰਨ ਵਾਲੇ ਲੀਡਰ ਨੇ। ਹਾਲਾਂਕਿ ਕਾਂਗਰਸ ਦੇ ਕੁਝ ਵੱਡੇ ਲੀਡਰ ਐਵੇਂ ਵੀ ਨੇ ਜਿਹੜੇ ਹਾਲਾਤ ਜਦੋਂ ਤਣਾਅਪੂਰਵਕ ਹੋਣ ਤਾਂ ਲਾਊਡ ਹੋ ਜਾਂਦੇ ਨੇ, ਉੱਚੇ ਸੁਰ ਹੋ ਜਾਂਦੇ ਨੇ, ਮਤਲਬ ਕਿ ਤੈਸ਼ 'ਚ ਆ ਜਾਂਦੇ ਨੇ। ਪ੍ਰਤਾਪ ਬਾਜਵਾ ਜ਼ਿਆਦਾਤਰ ਕੂਲ ਰਹਿ ਕੇ ਗੱਲਬਾਤ ਕਰਨ ਵਾਲੇ ਮੰਤਰੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ। ਖੈਰ, ਪ੍ਰਤਾਪ ਬਾਜਵਾ ਨੇ ਦੁਬਾਰਾ ਇੱਕ ਵਿਵਾਦ ਚੁੱਕਿਆ, ਜਿਸ ਵਿਵਾਦ ਨੂੰ ਲੈ ਕੇ ਉਹਨਾਂ ਨੇ ਸੋਸ਼ਲ ਮੀਡੀਆ ਦਾ ਰੁਖ ਕੀਤਾ ਔਰ ਉਹਦੇ ਉੱਤੇ ਕੁਝ ਗੱਲਾਂ ਮਖਸੂਸ ਉਹਨਾਂ ਨੇ ਆਪਣੇ ਹੱਥੀਂ ਲਿਖੀਆਂ। ਹਾਲਾਂਕਿ ਕੁਝ ਨਿਊਜ਼ ਰਿਪੋਰਟਸ ਵੀ ਨੇ ਜੋ ਵੇਰਵੇ ਤੁਹਾਨੂੰ ਸਾਂਝੇ ਕਰ ਚੁੱਕੇ ਹਾਂ, ਪਰ ਇਸ ਦੇ ਬਾਵਜੂਦ ਜੋ ਪ੍ਰਤਾਪ ਬਾਜਵਾ ਨੇ ਪ੍ਰਤੱਖ ਆਪਣੇ ਹੱਥੀਂ ਲਿਖਿਆ ਉਹ ਤੁਹਾਨੂੰ ਦੱਸਦੇ ਹਾਂ ਕਿ ਸੀਐਮ ਭਗਵੰਤ ਮਾਨ ਦੀ ਸਿਚੁਏਸ਼ਨ ਨੂੰ ਲੈ ਕੇ ਪ੍ਰਤਾਪ ਬਾਜਵਾ ਕੀ ਸੋਚਦੇ ਆ, ਵਿਭਵ ਕੁਮਾਰ ਦੇ ਪੰਜਾਬ ਦੀ ਵਜ਼ਾਰਤ ਵਿੱਚ ਆਉਣ ਦੀਆਂ ਚਰਚਾਵਾਂ ਬਾਰੇ ਪ੍ਰਤਾਪ ਬਾਜਵਾ ਕੀ ਸੋਚਦੇ ਨੇ ਔਰ ਪੰਜਾਬ ਸਰਕਾਰ ਦੀ ਮੌਜੂਦਾ ਸਥਿਤੀ ਬਾਰੇ ਪ੍ਰਤਾਪ ਬਾਜਵਾ ਦੇ ਕੀ ਵਿਚਾਰ ਨੇ। ਉਹਨਾਂ ਨੇ ਇੱਕ ਟਵੀਟ ਕੀਤਾ ਔਰ ਇਸ ਮਾਮਲੇ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ। ਦਰਅਸਲ ਵਿਭਵ ਕੁਮਾਰ ਦੀ ਚਰਚਾ ਖਾਸੇ ਲੰਮੇ ਸਮੇਂ ਤੋਂ ਚੱਲਦੀ ਪਈ ਹੈ ਔਰ ਇਸੇ ਚਰਚਾ ਦੇ ਵਿੱਚ ਇਹ ਗੱਲ ਜ਼ਾਹਿਰ ਹੈ ਕਿ ਜਿੱਥੇ ਵਿਭਵ ਕੁਮਾਰ ਸੀਐਮ ਅਰਵਿੰਦ ਕੇਜਰੀਵਾਲ ਜਿਹੜੇ ਸੀਐਮ ਰਹਿ ਚੁੱਕੇ ਨੇ ਉਹਨਾਂ ਦੇ ਪੀਏ ਸੀਗੇ, ਉੱਥੇ ਹੀ ਹੁਣ ਜਦੋਂ ਸੀਐਮਸ਼ਿਪ ਗਈ ਹੈ ਜਾਂ ਸੀਐਮਸ਼ਿਪ ਛੱਡੀ ਹੈ ਤੇ ਉਸ ਵੇਲੇ ਵਿਭਵ ਕੁਮਾਰ ਨੂੰ ਪੰਜਾਬ ਵੱਲ ਭੇਜ ਦਿੱਤਾ ਗਿਆ। ਇਹ ਗੱਲਾਂ ਚੱਲਦੀਆਂ ਪਈਆਂ ਨੇ। ਖੈਰ, ਪੰਜਾਬ ਵੱਲ ਜੇ ਭੇਜਿਆ ਗਿਆ, ਜੇ ਇਸ ਗੱਲ ਦੇ ਵਿੱਚ ਵਜ਼ਨ ਹੈ ਤਾਂ ਕੀ ਹਾਲਾਤ ਬਣ ਸਕਦੇ ਨੇ? ਪ੍ਰਤਾਪ ਬਾਜਵਾ ਨੇ ਪੈਨ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਟਵੀਟ ਉਹਨਾਂ ਨੇ ਜਾਰੀ ਕੀਤਾ। ਕੀ ਬੋਲਦੇ ਨੇ, ਕੀ ਲਿਖਦੇ ਨੇ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਪ੍ਰਤਾਪ ਬਾਜਵਾ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਹੈ ਕਿ ਇੱਕ ਅਲਾਰਮਿੰਗ ਸਿਚੁਏਸ਼ਨ ਹੈ ਕਿ ਕਿਵੇਂ ਦਿੱਲੀ ਤੋਂ ਕੁਝ ਲੋਕਾਂ ਨੂੰ ਚੁੱਪ ਚਪੀਤੇ ਪੰਜਾਬ ਦੀ ਵਜ਼ਾਰਤ ਵਿੱਚ ਸੀਐਮ ਆਫਿਸ ਦੇ ਵਿੱਚ ਇੰਸਟਾਲ ਕੀਤਾ ਜਾ ਰਿਹਾ। ਅਰਵਿੰਦ ਕੇਜਰੀਵਾਲ ਨੂੰ ਪੰਜਾਬ ਤੋਂ ਦਿੱਲੀ ਬੈਠਿਆਂ ਆਪਰੇਟ ਕਰਨਾ ਬੰਦ ਕਰਨਾ ਚਾਹੀਦਾ। ਇੱਥੇ ਅਰਵਿੰਦ ਕੇਜਰੀਵਾਲ ਨੂੰ ਪ੍ਰਤਾਪ ਬਾਜਵਾ ਡੀ ਫੈਕਟੋ ਸੀਐਮ ਦੱਸ ਰਹੇ ਨੇ। ਲਿਖਦੇ ਨੇ ਕਿ ਜੇ ਉਹ ਇਲੈਕਟੋਰੇਟ ਔਰ ਇਲੈਕਟਿਡ ਰਿਪਰੈਜ਼ੈਂਟੇਟਿਵਸ ਦੇ ਸਿਸਟਮ ਦੀ ਰਿਸਪੈਕਟ ਕਰਦੇ ਨੇ ਤਾਂ ਉਹਨਾਂ ਨੂੰ ਕੋਈ ਕੈਪੇਬਲ ਲੀਡਰ ਅਪਾਇੰਟ ਕਰਨਾ ਚਾਹੀਦਾ ਜੋ ਪੰਜਾਬ ਦੇ ਹਾਲਾਤਾਂ ਨੂੰ ਇੰਡੀਪੈਂਡੈਂਟਲੀ ਮੈਨੇਜ ਕਰ ਸਕੇ। ਸਗੋਂ ਉਹਨਾਂ ਨੂੰ ਪੰਜਾਬ ਦੇ ਵਿੱਚ ਅਫਰਾ ਦਫਰੀ ਦੀ ਹਾਲਤ ਜਿਹੜੀ ਹੈ, ਪੰਜਾਬ ਦੀ ਵਜ਼ਾਰਤ ਵਿੱਚ ਅਫਰਾ ਦਫਰੀ ਦੀ ਹਾਲਤ ਪੈਦਾ ਨਹੀਂ ਕਰਨੀ ਚਾਹੀਦੀ। ਪੰਜਾਬ ਦੇ ਵਿੱਚ ਲੀਡਰਸ਼ਿਪ ਕ੍ਰਾਈਸਿਸ ਜਿਹੜੇ ਨੇ ਪ੍ਰਤਾਪ ਬਾਜਵਾ ਦੱਸ ਰਹੇ ਨੇ। ਅੱਗੇ ਸੀਐਮ ਭਗਵੰਤ ਮਾਨ ਉੱਤੇ ਵੀ ਨਿਸ਼ਾਨੇ ਸਾਧੇ ਨੇ, ਲਿਖਦੇ ਨੇ ਕਿ ਸੀਐਮ ਭਗਵੰਤ ਮਾਨ ਦੀ ਚੁੱਪੀ ਪੰਜਾਬ ਦੇ ਲੋਕਾਂ ਨਾਲ ਧਰੋਹ ਗਿਣੀ ਜਾਵੇਗੀ। ਸਾਫ਼ ਤੌਰ ਦੇ ਉੱਤੇ ਪ੍ਰਤਾਪ ਬਾਜਵਾ ਨੇ ਕੁਝ ਗੱਲਾਂ ਮਖਸੂਸ ਅੱਗੇ ਰੱਖੀਆਂ ਨੇ, ਰੱਖਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਨਾਲ ਇਹ ਤਾਂ ਜ਼ਾਹਿਰ ਹੋ ਜਾਂਦਾ ਕਿ ਕਾਂਗਰਸ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ, ਕਿੱਥੇ ਸਿਚੁਏਸ਼ਨ ਜਿਹੜੀ ਹੈ ਕਾਂਗਰਸ ਪਾਰਟੀ ਦੀ ਖੜ ਕੇ ਖੜਦੀ ਪਈ ਹੈ। ਖੈਰ, ਇਸ ਦੇ ਬਾਵਜੂਦ ਸੀਐਮ ਭਗਵੰਤ ਮਾਨ ਨਾਲ ਵੀ ਉਹਨਾਂ ਨੇ ਇਤਰਾਜ਼ ਖੜਾ ਕੀਤਾ। ਕਹਿੰਦੇ ਨੇ ਕਿ ਉਹਨਾਂ ਦੀ ਚੁੱਪੀ ਜਿਹੜੀ ਹੈ ਸੀਐਮ ਭਗਵੰਤ ਮਾਨ ਦੀ, ਉਹ ਲੋਕਾਂ ਦੇ ਨਾਲ ਧਰੋਹ ਗਿਣੀ ਜਾਵੇਗੀ। ਖੈਰ, ਕਦ ਤੱਕ ਇਹ ਸਿਚੁਏਸ਼ਨ ਐਵੇਂ ਦੀ ਰਹੂਗੀ, ਕੀ ਸਿਚੁਏਸ਼ਨ ਬਣ ਸਕਦੀ ਹੈ, ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.